ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਫੇਰ ਤੁਹਾਨੂੰ ਆਪਣੇ ਘਰੋਂ ਪਿੰਡ ਵੰਚੜੀ ਤੋਂ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਅੱਜ ਦੀ ਵੀਡੀਓ ਤੁਹਾਨੂੰ ਆ ਦੋ ਤੋਕੜਾਂ ਗੱਭਣਾ ਗਾਵਾਂ, ਤਿੰਨ ਤੋਕੜਾਂ ਗੱਭਣਾ ਗਾਵਾਂ, ਇੱਕ ਸੱਜਰ ਗਾਂ ਤੇ ਇੱਕ ਬੱਚੇ ਵਾਲੀ ਮੈਂ ਵਿਖਾਉਣੀ ਬੂਰੀ। ਤੇ ਬਾਕੀ ਕਰਦੇ ਆ ਗੱਲਬਾਤ ਵੀਰ ਨਾਲ, ਪੁੱਛਣ ਡਿਟੇਲ ਕਿੰਨਾ ਦੁੱਧ, ਕਿੰਨੇ ਕਿੰਨੇ ਚਿਰ ਦੀਆਂ ਗੱਭਣਾ, ਕਿੰਨਾ ਸੂਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੱਗੇ ਵੀਰ, ਬੜੀ ਕਿਰਪਾ ਮਹਾਰਾਜ ਦੀ ਕੇ।
ਕੀ ਹਾਲ ਜੀ? ਚਲੋ ਕਿਰਪਾ ਜੀ ਦੀ ਜੀ।
ਹਾਂਜੀ,
ਤੇ ਵਾਹਵਾ ਦੇਣੀ ਭਾ ਤੇ ਯਾਰ ਕੀ
ਬਈ ਇਦਾਂ ਹੀ ਡੰਗਰ ਆਉਂਦੇ ਹੀ ਵੇਚਦੇ ਰਹਿੰਦੇ, ਆਉਂਦੇ ਵੇਚਦੇ ਰਹਿੰਦੇ ਸੀ। ਆ ਚੌਵੇਂ ਪੰਜੇ ਗਾਵਾਂ ਇੱਕੋ ਘਰੋਂ ਲਈਆਂ ਸੀ, ਮੁੰਡਾ ਉਹਨਾਂ ਦਾ ਬਾਹਰ ਚਲ ਗਿਆ ਸੀ ਤੇ ਇੱਕੋ ਘਰੋਂ ਲਾਟ ਹੀ ਲਿਆ, ਤੇ ਮੈਂ ਚਲੋ ਲਾਟ ਦਾ ਲਾਟ ਹੀ ਪਾ ਦਿੰਦੇ, ਜਿੱਦਾਂ ਆਪਾਂ ਲਏ ਉੱਦਾਂ ਦੇ ਦਿੰਦੇ ਆ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂ, ਤੇ ਫੋਨ ਨੰਬਰ ਆਪਣਾ ਬਾਹਠ ਚੁਰਾਸੀ ਤੇਤੀ ਉਨਾਸੀ ਚੌਦਾਂ, ਪਿੰਡ ਆਪਣਾ ਵਾਂਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਦੱਸ ਦੇ ਕਰਾਂ। ਪਿੰਡ ਵੰ ਲਾਗੇ ਵਰਪਾਲ ਤੇ ਲਾਗੇ ਬੋਤੇ ਆ ਬੰਡਾਲਾ, ਚੱਬਾ।
ਬੁੱਤ ਵਰਪਾਲ ਬੰਡਾਲਾ, ਮਤਲਬ ਟਾਹਲਾ ਸਾਹਿਬ ਗੁਰਦੁਆਰਾ ਵੀ ਲੱਗ ਹੀ ਆ।
ਹਾਂਜੀ, ਤੇ ਸ਼ੁਰੂਆਤ ਪਹਿਲੇ ਨੰਬਰ ਵਾਲੀ ਵੈੜ ਤੋਂ ਹੀ ਕਰੀਏ ਵੀ ਜੀ।
ਹਾਂਜੀ, ਆਪਾਂ ਵਿੱਚ ਘਰ ਬੈਠੇ ਆ। ਪਹਿਲੇ ਨੰਬਰ ਵਾਲੀ ਤੇ ਕਰ ਲਓ ਭਾਜੀ।
ਕਿੰਨਵਾਂ ਸੂਆ ਜੀ?
ਤੇ ਸੂਆ ਵੀਰ ਜੀ ਦੂਆ ਵਹਿੜ ਆ, ਤੇ ਉਹਨਾਂ ਨੂੰ ਲਿਆਂਦੀ ਨੂੰ ਸਿਰਫ ਗਿਣਤੀ ਦੇ ਪੰਜੀ ਦਿਨ ਹੋਏ ਆ, ਤੇ ਉਹਨਾਂ ਦੇ ਘਰੇ ਗਾਂ ਸੂਈ, ਵੀਡੀਓ ਤੱਕ ਬਣੀ ਪਈ ਆ, ਤੇ ਬੱਚੇ ਦੀ ਉਹਨਾਂ ਨੇ ਕੇਅਰ ਨਹੀਂ ਕੀਤੀ ਪਹਿਲੇ ਦਿਨ ਹੀ, ਤੇ ਬੱਚਾ ਗਿਆ ਮਰ।
ਅੱਛਾ ਜੀ, ਅੱਛਾ ਜੀ, ਹਾਂਜੀ, ਅੱਛਾ ਜੀ, ਅੱਛਾ ਜੀ,
ਠੰਡਾ ਦੁੱਧ ਵੱਛੀ ਕੋ ਉਹਨਾਂ ਘਰੋਂ ਚੋਇਆ ਸਤਾਰਾਂ ਅਠਾਰਾਂ ਕਿਲੋ।
ਅੱਛਾ ਜੀ।
ਥੋੜਾ ਜਿਹਾ ਜੀ ਜੂ ਨਹੀਂ ਲਾਇਆ ਵੀ ਹੁਣ ਦੁੱਧ ਵੱਛੀ ਕੋ ਹੋਊਗਾ ਪੰਦਰਾਂ ਕਿਲੋ, ਕੋਈ ਚੌਦਾਂ ਕਰਕੇ ਲਾਈਏ। ਤੁਹਾਨੂੰ ਚੱਡਾ ਵਿਖਾ ਵੱਛੀ ਦਾ ਕੀ ਲਾਈ ਫਿਰਦੀ ਯਾਰ।
ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਉਹਦੇ ਆਖੀ ਆ ਬੱਚਾ, ਉਹ ਆਂਦੇ ਵੀਰੇ ਉਹਨਾਂ ਨੇ ਸਭ ਕੁਝ ਵਿਖਾਇਆ, ਜਿੰਨੇ ਦੀ ਗਾਂ ਲਿਆਂਦੀ, ਪੈਸੇ ਗੂਗਲ ਪੇ ਕੀਤੇ ਤੱਕ ਵਿਖਾਏ ਆ।
ਹਾਂਜੀ,
ਪੰਜੀ ਦਿਨ ਗਾਂ ਲਿਆਂਦੀ ਨੂੰ ਹੋਇਆ, ਅੱਜ ਗਾਂ ਸੂਈ ਨੂੰ ਪੰਦਰਵੇਂ ਤੋਂ ਸੋਲ੍ਹਵਾਂ ਦਿਨ ਆ।
ਠੀਕ।
ਹਾਂਜੀ,
ਪੰਦਰਾਂ ਸੋਲਾਂ ਦਿਨ ਹੋ ਗਏ ਸੂਈ ਨੂੰ ਗਾਂ ਨੂੰ।
ਹਾਂ, ਤੇ ਥਾਣ ਵਿਖਾ ਦੇ, ਚੱਡਾ ਖਾ, ਗੋਲ ਵਿਖਾ, ਪਰਲੇ ਬੰਨੇ ਦੀ ਵਿਖਾ ਦੇ, ਥਾਂ ਚੱਡਾ ਖਾ ਦੇ ਕਿੱਡਾ ਵਾ
ਬਾਕੀ ਚੱਡਾ ਚੁੱਡਾ ਤੁਸੀਂ ਆਪ ਵੇਖ ਲਓ, ਥਣ ਵੇਖ ਲਓ। ਤੇ ਇਹ ਆ ਵੀ ਗਾਂ ਦਾ ਬੱਚਾ ਗਿਆ ਮਰ,
ਮਾਰ। ਤੇ ਚਲੋ ਆਪਾਂ ਲਈ ਆ, ਬੱਚੇ ਨਿਕਲਦੇ ਆ ਲਾੜ ਚ।
ਬੱਚੇ ਨਾਲ ਗਾੜੀ ਆ ਪਾਈਪਾਂ ਵੇਖ ਲਓ ਮਿਲਕ ਵਾਲੀਆਂ, ਮੋਟਰ ਹੀ ਲਾਈ ਫਿਰਦੀ ਆ ਜੀ।
ਹਾਂਜੀ, ਮੋਟਰ ਹੀ ਲਾਈ ਫਿਰਦੀ ਆ। ਕੱਦ ਵਿਖਾ ਕਿੱਡਾ ਵਾ ਫੜ ਕੇ, ਚਮਕ ਚਮਕ ਵੇਖ ਬੈਠ ਦੀ ਕਿੰਨੀ ਆ ਵੀਰ।
ਤੇ ਕੱਦ ਚੰਗਾ ਵੱਡਾ ਜੀ। ਬਾਕੀ ਬਹਾਨਾ ਵੇਖ ਲਓ ਮਗਰੋਂ ਵੀ ਇੱਕ ਤੇ ਖੋਲੋ ਵੀ ਜੀ।
ਹਾਂ, ਵੱਡੇ ਵਾਨੇ ਦੀ ਵੱਛੀ ਆ, ਮਾਲ ਗਿਆ ਸਾਂਭੀ ਗਈ ਵੱਛੀ, ਫਿਰ ਵੀਹ ਕਿੱਲੋ ਦੁੱਧ ਕਰ ਜੂ ਕੋਈ ਦੋ ਚਾਰ ਦਿਨ ਸਾਂਭੀ ਗਈ। ਤੁਹਾਨੂੰ ਪਤਾ ਬਗਾਨੇ ਘਰ ਡੰਗਰਾਂ ਕੇ ਹੋਲੇ ਫਰਕ ਪਾ ਜਾਂਦਾ ਵਾ।
ਠੀਕ ਹੈ,
ਹਾਂ, ਹੁਣ ਪੰਦਰਾਂ ਕਿੱਲੋ ਹੀ ਦੁੱਧ ਆਊ, ਕੋਈ ਚੌਦਾਂ ਕਰਕੇ ਆਪਣੇ ਨਾਲ ਸੌਦਾ ਕਰੇ।
ਠੀਕ ਹੈ ਜੀ,
ਹਾਂਜੀ, ਤੇ ਮੁੱਲ ਆਪਾਂ ਬਿਲਕੁਲ ਛੋਟਾ ਜਿਹਾ ਕਰ ਦੇਣਾ ਵਾ।
ਠੀਕ ਹੈ।
ਹਾਂਜੀ,
ਬਾਕੀ ਚੱਡਾ ਚੁੱਡਾ ਚੰਗਾ ਵਾ,
ਕੱਦ ਵਿਖਾ ਕਿੱਡਾ ਵੱਛੀ ਦਾ ਵੀਰ, ਬਹੁਤ ਕਿੱਡਾ ਵਾ।
ਕੱਦ ਬੜਾ ਪੂਰਾ ਵੱਡੇ ਕੱਦ ਕਾਠ ਦੀ ਮਾਲਕ ਆ।
ਹਾਂ, ਲੈ ਸਨੱਪ ਨੂੰ ਪਵਾਉਣਾ, ਬਾਕੀ ਚਮਕ ਬੜੀ ਆ। ਥਣ ਚੱਡਾ ਖਾ ਕਿੱਡਾ ਹੋਇਆ ਵੱਛੀ ਨੂੰ ਐ।
ਠੀਕ, ਲੈ ਜਾਓ ਜੀ।
ਦੁੱਧ ਵੀਹ ਕਿਲੋ ਕਰ ਜੂ, ਦੋ ਚਾਰ ਦਿਨ ਸਾਂਭਿਆ ਵੱਛੀ ਫੇਰ। ਥੋੜਾ ਜਿਹਾ ਪਤਾ ਕਿ ਬੱਚੇ ਦਾ ਕਿਉਂ ਡੰਗਰ ਫੇਰ ਵਾ ਕਰਦਾ ਵਾ।
ਉਹ ਤਾਂ ਹੈਗੀ
ਹਾਂਜੀ,
ਚੰਗੇ ਵੱਡੇ ਕੱਦ ਕਾਠ ਵਾਲੀ, ਸ਼ਾਹੀ ਹਾਲ ਚ ਆ ਜਾਂਦੀ ਆ।
ਆਈਆ ਹੈ ਬੜੀ ਮਿੱਠੀ ਮੱਠੀ ਆ।
ਹੈ ਠੰਡੀ ਧੀਰੀ ਵੀ ਜੀ। ਬਿਨਾਂ ਰੱਸੀ ਤੋਂ ਚਵਾਈ ਕਰਦੇ, ਰੱਸੀ ਪਾ ਲਈ ਦੀ?
ਆਪਣੀ ਮਰਜ਼ੀ, ਜੋ ਮਰਜ਼ੀ ਪਾ ਲਓ, ਪਾਉਣੀ ਨਹੀਂ ਪਾਉਣੀ ਨਾ ਪਾ ਲਓ।
ਅੱਛਾ ਜੀ,
ਤੇ ਚੱਡਾ ਚੁੱਡਾ ਵੇਖ, ਥਣ ਥੁਣ ਵੇਖ, ਨਾੜਾ ਨੂੜਾ ਵੇਖ, ਮਿਲਕ ਵੇਨ ਵੇਖ ਕਿੱਡੀ ਆ।
ਥਣ ਬੜਾ ਸਪੈਸ਼ਲ ਲੱਗਾ।
ਹਾਂ,
ਮੁੱਲ ਵੀ ਜੀ ਇਹਦਾ?
ਵੀਰ ਉਹ ਤੇ ਲਿਆਈ ਛਪੰਜਾ ਹਜ਼ਾਰ ਦੀ ਵਛੀ ਜਦੋਂ ਸੱਜਰ ਲਿਆਈ ਸੀ।
ਹਾਂਜੀ,
ਚਲੋ ਆਪਾਂ ਲਈ ਆ ਲਾੜ ਚ, ਅੱਜ ਪੁੱਠਾ ਲਿਆ ਵਾ, ਆਪਾਂ ਭਾਣਾ ਲਿਆ, ਭਾਣਾ ਦੇ ਦੇਣੀ ਆ।
ਆਪਾਂ ਪੁੱਠਾ ਲਿਆ ਚੌਂ ਗਾਵਾਂ ਦਾ,
ਅੱਜ ਪੈਂਤੀ ਹਜ਼ਾਰ ਦੀ ਵਛੀ ਦੇ ਦਾਂਗੇ, ਬਿਲਕੁਲ ਜਾਇਜ਼ ਆ।
ਕਰਦੀ ਮੰਨਦਾ ਥੋੜਾ ਬਹੁਤਾ ਕਰਦੀ
ਪੰਜ ਛੱਡ ਦਾਂਗੇ, ਤੀਹ ਦੀ ਦੇ ਦਾਂਗੇ।
ਪੂਰੇ ਤੀਹ ਹਜ਼ਾਰ ਦੀ। ਬਸ ਛੋਟ ਹੀ ਹੁਣ,
ਪੰਦਰਾਂ ਕਿਲੋ ਵਛੀ ਕੋ ਠੰਡਾ ਦੁੱਧ ਆ, ਸਾਂਭੀ ਆ ਸਤਾਰਾਂ ਅਠਾਰਾਂ ਕਿਲੋ, ਵੀਹ ਹਜ਼ਾਰ ਦਾ ਵੱਟਾ, ਪੰਜਾਹ ਦੀ ਵਛੀ ਵੇਚ ਦਾਂਗੇ, ਵੀਹ ਹਜ਼ਾਰ ਦਾ ਵੱਟਾ ਬਸ ਬੱਚੇ ਦਾ ਵਾ, ਛੋੜ ਹੀ ਨਹੀਂ ਆ।
ਬਸ ਛੋਟ ਹੀ ਹੋਣੀ ਬਸ ਹੁਣ। ਵਾਹ, ਇਹ ਆ ਵੀ ਹੋਰ ਕਿਸੇ ਕੋ ਕੋਈ ਬੱਚਾ ਲਾ ਕੇ ਕੋਈ ਵੇਚ ਲੇ, ਆਪਾਂ ਇਹੋ ਜਿਹਾ ਕਦੀ ਕੰਮ ਕੀਤਾ ਨਾ ਹੀ ਕਰਨਾ।
ਤੇ ਪਾਣੀ ਤੇ ਮੈਂ ਕਰਨਾ ਵਾ ਵਾਧੂ ਮਹਾਰਾਜ ਦੇਣ ਡਿਆ ਵੀਰ।
ਮਹਾਰਾਜ ਦੀ ਕਿਰਪਾ ਨਾਲ ਬੜਾ ਕੁਝ ਦਿੱਤਾ। ਹਾਂਜੀ,
ਬਾਕੀ ਇਹ ਨਾ ਕੋਈ ਆਖੇ ਬੱਚਾ ਮਰ ਗਿਆ, ਬਹੁਤ ਜ਼ਿਆਦਾ ਛੜਾਕਲ ਹੋ ਗਈ ਐ ਵਾ।
ਬਾਕੀ ਇਹ ਵੀ ਹੈ ਠੰਡੀ ਧੀਰੀ, ਤੁਹਾਨੂੰ ਧਾਰਾ ਮਾਰ ਕੇ ਵਿਖਾ ਦਿੰਦੇ।
ਹਾਂ
ਥਾਣਾ ਦਾ ਗੈਪ ਸੈ ਚੰਗਾ ਮੋਟ।
ਠੀਕ ਆ, ਗੰਗਾ ਨਾ ਪਿੰਡ ਚ ਕੋਈ ਵੰਡ ਨਹੀਂ ਪਾਉਣਾ ਅੱਗੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ,
ਅੱਛਾ ਜੀ, ਹਾਂਜੀ, ਇਹ ਵੀ ਭਾਵੇਂ ਰੱਸੀ ਪਾਓ ਭਾਵੇਂ ਨਾ ਪਾਓ।
ਨਾ ਪਾਓ ਆਪਣੀ ਮਰਜ਼ੀ ਆ। ਚਲੋ ਫਿਰ ਵੀ ਰੱਸੀ ਪਾ ਕੇ ਆਪਣੇ ਘਰੇ ਕਰਦੇ, ਬੀਬੀਆਂ ਚਵਾਈਆਂ ਕਰਦੀਆਂ ਵਾ, ਤੇ ਆਪਾਂ ਨੂੰ ਆਦਤ ਹੈ ਜਦੋਂ ਰੱਸੀ ਪਾ ਕੇ ਡੰਗਰ ਜਿੰਨੀਆਂ ਵੀ ਗਾਵਾਂ ਸਾਰੀ ਤਾਂ ਰੱਸੀ ਪਾ ਕੇ ਕਰੀ ਦੀ, ਭਾਵੇਂ ਕਿਸੇ ਨੂੰ ਪਾਓ ਭਾਵੇਂ ਨਾ ਪਾਓ।
ਅੱਛਾ, ਬਾਕੀ ਇਹ ਵੀ ਹੈ ਚੰਗੀ ਠੰਡੀ ਧੀਰੀ ਆ।
ਥਾਂ ਥੁਣ ਵੇਖ ਕਿੱਡਾ
ਬਾਕੀ ਕਹਿੰਦੀ ਨਹੀਂ ਕੋਖੀ, ਚਲੋ ਰੱਸੀ ਚਲੋ ਵੈਸੇ ਪਾ ਲਈ ਦੀ।
ਆਪਣੀ ਮਰਜ਼ੀ ਵਾ। ਆਹ ਵੇ ਮਿਲਕ ਵੇਣ ਵੇਖ ਲਾ ਕਿੱਡੀ ਆ।
ਮਾਰ ਦੇ ਤੇਰਾ
ਬਾਕੀ ਸੱਜਰ ਗਾਂ ਦਾ ਤੋਕੜ ਗਾਂ ਦਾ ਉਦਾਂ ਹੀ ਪਤਾ ਲੱਗ ਜਾਂਦਾ ਵਾ। ਤੇ ਚਵਾ ਵੇਖ ਲਗਾ ਵਾ,
ਮਗਲਾ ਚ ਮਾਰਦਾ ਦੋ ਦੋ ਸੌ ਪਸਮ ਵੀ ਆਈ ਜੀ, ਵੇਖ ਲਓ ਥਾਣਾ ਮਾਤ ਲਾਉਂਦਾ ਸਾਰੇ।
ਹੱਥ ਲਾਉਂਦੇ ਸਾਰੀ ਕਰਮਾਂ ਵਾਲੀ ਪਸਮ ਜਾਂਦੀ ਆ ਕੇ।
ਹਾਂਜੀ, ਮਾਰ ਦੋ ਜੀ।
ਹਾਂਜੀ ਹਾਂਜੀ, ਪਸਮ ਜਾਂਦੀ ਜਾਂਦੀ ਵੇਖ ਚਵਾ ਜਾ ਕੇ ਰੋਸ਼ੀ ਰਵੇ
ਮਾ ਮਗਲੇ ਥਾਣਾ ਦਾ ਚਵਾ ਚੂ ਵੇਖ ਸਕਦੇ,
ਐ ਬਿਲਕੁਲ ਪੋਲੀ ਰੂੰ ਵਰਗੀ ਵਛੀ ਆਵੇ।
ਚੰਗਾ ਥਾਂ ਥੋਂ ਲੱਗਾ ਜੀ।
ਥਣ ਬੜਾ ਸਪੈਸ਼ਲ ਆ। ਇਹ ਨਹੀਂ ਕੋਈ ਭੁੜਕਣ ਵਾਲੀ ਨਹੀਂ, ਦੂਰ ਹੋ ਕੇ ਖਾਂਦੇ, ਕੋਈ ਭਾੜਾ ਨਹੀਂ ਖਾਣਾ, ਕੋਈ ਵੰਡ ਨਹੀਂ ਖਾਣਾ ਵੱਛੀ ਨੇ।
ਹਾਂਜੀ,
ਦੁੱਧ ਪੰਦਰਾਂ ਕਿਲੋ ਹੀ ਆ ਵੱਛੀ ਕੋ, ਕੋਈ ਤਸੱਲੀ ਕਰਦੇ।
ਬਾਕੀ ਗਵਾਨ ਕੇ ਤਸੱਲੀ ਕਰਕੇ ਲੈ ਜਾ।
ਬਾਕੀ ਜਿਹੜਾ ਮੁੱਲ ਕਰਤਾ ਇਹ ਵੀਰ ਬਾਹਰੋਂ ਆ ਥੋੜਾ ਜਾਣੀ ਆ, ਬੱਚੇ ਇਹ ਬੱਚੇ ਦਾ ਹੀ ਵੱਟਾ ਵਾ ਜਿਹੜਾ ਲੱਗਾ ਇਹਨੂੰ ਕਰਮਾਂ ਵਾਲੀ ਨੂੰ।
ਬਸ ਇਹ ਛੋੜ ਹੀ ਹੋਣੀ ਜਿੱਚ ਸੌ ਰੁਪਏ। ਹਾਂ, ਤੇ ਬਾਕੀ ਆ ਦੂਜੇ ਨੰਬਰ ਤੇ ਜੀ।
ਹਾਂਜੀ, ਤੇ ਇਹ ਤੋਕੜ ਜੀ ਵੱਛੀ ਜੱਗੇ ਵੀਰ, ਤੇ ਨਹੀਂ ਬੜੀਆਂ ਆਪਾਂ ਨੂੰ ਨਹੀਂ ਪਤਾ ਵੀ ਉਹ ਆਂਦੇ ਆਪਾਂ ਕੱਲ ਹੀ ਲਿਆਏ ਆ, ਆਂਦੇ ਹੀਟ ਚ ਆਈ ਪਰਸੋਂ ਚੌਥ ਤੇ ਅਸੀਂ ਟੀਕਾ ਭਰਾਇਆ ਇਹਨੂੰ, ਉਹਨਾਂ ਟੀਕਾ ਭਰਾਇਆ ਇਹਨੂੰ।
ਅੱਛਾ ਜੀ, ਬਣੀ ਬੁਣੀ ਗਾੜੀ ਕਿ ਨਹੀਂ? ਹਾਂਜੀ ਹਾਂਜੀ, ਅੱਛਾ ਜੀ,
ਹੀਟ ਕਰਕੇ ਦੁੱਧ ਇਹਦੇ ਕੋਲ ਵੀ ਨੌ ਦਸ ਕਿਲੋ ਘਟੀ ਆ ਥੋੜਾ, ਸੱਤ ਕਿਲੋ ਦੁੱਧ ਹੋਣਾ ਇਹਦੇ ਕੋਲ।
ਅੱਛਾ ਜੀ, ਅੱਛਾ ਜੀ।
ਹੀਟ ਚ ਆਈ ਸੱਤ ਕਿਲੋ ਦੁੱਧ ਜੇ ਵੱਛੀ ਵੇਖੋ, ਠੰਡਾ ਸੱਤ ਕਿਲੋ ਜੇ।
ਐ ਟਾਈਮ ਦੇ ਕੋਲ ਸੱਤ ਕਿਲੋ ਹੋਊਗਾ।
ਬਾਕੀ ਰੰਗ ਪ੍ਰਿੰਟ ਬੜਾ ਚੰਗਾ।
ਖਾਣ ਤੋਂ ਚੰਗਾ ਲੱਗਾ ਜੇ ਲਓ,
ਹਾਂਜੀ, ਵੇ ਨਾੜਾ ਵੇ ਚੱਡੇ ਤੇ ਕਿੰਨੀਆਂ ਬਰੀਕ ਬਰੀਕ ਮਿਲਕ ਵੇਣ ਵੇ ਕਿੱਡੀ ਚੰਗੀ ਵੱਛੀ ਨੂੰ। ਬਾਕੀ ਸਨੱਪ ਸਨੂਪ ਬੜਾ ਹੀ ਇਹਨੂੰ ਵੀ ਵੇ ਵੇਖ।
ਚੰਗੀ ਚੰਗੀ ਆ ਵੱਛੀ ਆ ਇਹ।
ਤੇ ਥੋੜਾ ਜਿਹਾ ਵੀਰ ਲਾਲਾ ਜਿੱਦਾਂ ਕਿਸੇ ਬੰਦੇ ਦਾ ਧਿਆਨ ਨਹੀਂ ਘਟ ਜਾਂਦਾ ਵੀ ਡੰਗਰਾਂ ਵਾਲਾ ਧਿਆਨ ਘਟ ਜਾਂਦਾ ਵਾ, ਉਹ ਵੀਰ ਨੇ ਜਾਣਾ ਸੀ ਬਾਹਰ, ਉਹ ਬਾਹਰ ਧਿਆਨ ਕਰਕੇ ਉਹ ਧਿਆਨ ਹੀ ਘਟ ਗਿਆ ਉਹਨਾਂ ਦਾ।
ਆ ਵੀਰ ਚਲ ਗਿਆ ਬਾਹਰ, ਉਹ ਬਾਹਰ ਨੂੰ ਭੱਜੇ ਭੱਜੇ ਫਿਰਦੇ ਰਹੇ ਆ।
ਵੀਡੀਓ ਸਾਂਭੀਆ ਘੱਟ ਆ। ਉਹ ਆਂਦੇ ਵੀਰ ਜੀ ਵੱਛੀ ਇਹਦੇ ਕੋਈ ਚਲੋ ਹੀਟ ਕਰਕੇ ਜੋ ਘਟਣਾ ਹੀ ਘਟਣਾ ਸੀ ਨਾ, ਪਹਿਲਾਂ ਵੀ ਆਂਦੇ ਗਿਆਰਾਂ ਬਾਰਾਂ ਕਿਲੋ ਵੱਛੀ ਦੁੱਧ ਹੈਗਾ। ਬਾਕੀ ਸਟਾਲੇ ਇਹਨਾਂ ਦੇ ਦੇਣੇ ਆ।
ਹੂੰ ਹੂੰ
ਹੁਣ ਸੱਤ ਕਿਲੋ ਦੁੱਧ ਆ, ਕੋਈ ਚੋ ਕੇ ਲੈ ਜੇ, ਤਿੰਨ ਡੰਗ ਲੈ ਜੇ, ਚਾਰ ਡੰਗ ਲੈ ਜੇ, ਆਪਣੇ ਘਰ ਤਸੱਲੀ ਕਰਕੇ ਖੜੇ।
ਅੱਛਾ ਜੀ, ਠੀਕ ਹੈ ਜੀ।
ਭੂਰ ਛੱਟੇ ਮਾਂ ਘਾਟ ਦੀ ਹਰ ਇੱਕ ਡੰਗਰ ਦੀ ਗਰੰਟੀ ਹੋਊਗੀ।
ਹੂੰ ਠੀਕ ਹੈ ਜੀ।
ਹਾਂਜੀ,
ਬਾਕੀ ਥਾਂ ਤੋਂ ਚੰਗੇ।
ਥਣ ਥੁਣ ਬੜਾ ਸਪੈਸ਼ਲ ਆ, ਰੰਗ ਪ੍ਰਿੰਟ ਬੜਾ ਚੰਗਾ ਵਾ।
ਇਹਦਾ ਇਹਦਾ ਮੁੱਲ
ਇਹਦਾ ਮੁੱਲ ਸਤਾਰਾਂ ਹਜ਼ਾਰ ਰੁਪਈਆ ਸਿਰਫ,
ਸਿਰਫ ਛੋਟ ਹੀ ਹੋਣੀ ਆ, ਇੱਕ ਹਜ਼ਾਰ ਛੱਡ ਦਾਂਗੇ ਬਸ, ਘਾਟਾ ਪੈ ਜਾਣਾ ਗੁਰੂਆ, ਤੂੰ ਸਲਾਹ ਹੀ ਕਰ ਲਿਆ ਕਰ ਪਹਿਲਾਂ ਕਰ
ਦੋ ਛੱਡ ਦਾਂਗੇ, ਪੰਦਰਾਂ ਦੀ ਹਾਂ ਦੇ ਨਾਲ ਦੇਣੀ। ਆਪਾਂ ਲਿਆ ਲਾੜ ਚ ਮਾਲ, ਆਪਾਂ ਲਿਆ ਜੱਗੇ ਵੀਰ ਲਾੜ ਚ ਮਾਲ, ਜਿੱਦਾਂ ਹੀ ਆਊਗਾ।
ਬਾ ਭਰਾ, ਸੌ ਛੋਟ ਹੀ ਹੋਣੀ।
ਬਾਕੀ ਕੋਈ ਫੋਨ ਲਾਵੇ ਚਲੋ ਫਿਰ ਵੀ ਮੋੜ ਦੇਣੀ, ਕੋਈ ਜੋੜਾ ਜਾੜਾ ਬਣਾ ਲੂਗਾ ਚਲੋ ਮੋੜ ਦੇਣੀ, ਕੋਈ ਨਹੀਂ।
ਅੱਗੇ ਬੜਾ ਥੋੜਾ ਪਾਤਾ ਹੀ ਮੁੱਲ ਤੂੰ।
ਆਪਾਂ ਛੋਟੇ ਛੋਟੇ ਮੁੱਲ ਕਰਕੇ ਵੀਰਾਂ ਭਰਾਵਾਂ ਨੂੰ ਦੇ ਦੇਣੀਆਂ ਵਾ। ਅੱਠ ਕਿਲੋ ਦੁੱਧ ਦੀ ਵੱਛੀ ਕੋ ਅੱਠ ਕਿਲੋ ਹੋਊਗਾ, ਪਰ ਆਪਾਂ ਸੱਤ ਕਰਕੇ ਦੇਣੀ ਅੱਜ, ਠੀਕ ਆ ਜੀ।
ਅੱਛਾ ਜੀ,
ਤੇ ਆਹ ਵੇਖ ਅੱਗੇ ਜੇ ਲਾੜ ਰਿਹਾ, ਲਾੜ ਚ ਇਹ ਥੋੜਾ ਹੀਰੇ ਵੀ ਆ, ਸਾਰਾ ਹੀ ਮਾਲ ਚੰਗਾ ਰੱਖਿਆ, ਰੰਗ ਪ੍ਰਿੰਟ ਵਾਲੀਆਂ ਵੱਛੀਆਂ ਰੱਖੀਆਂ ਉਹਨਾਂ ਨੇ, ਚਾਰੇ ਦੰਦ ਹੀ ਵੱਛੀ।
ਆ ਵੀ ਵੱਡਾ ਕੱਦ, ਆ ਵੀ ਵੱਡਾ ਕੱਦ, ਆ ਵੀ ਵੇ। ਇਹ ਮੂੰਹ ਚਾਰੇ ਦੰਦ ਹੋਊ ਜੀ,
ਕੱਦ ਵਿਖਾ ਦੇ, ਬੇਲ ਵਿਖਾ ਦੇ, ਬਿਊਟੀ ਵਿਖਾ ਵੇ
ਬੋਦੀ ਵਾਲੀ ਬਿਊਟੀ ਖਾਓ ਇੱਕ ਨਾ।
ਵੇ ਹੈਗੀ ਕੋਈ ਸ਼ੈ ਵੀਰ ਜੱਗੇ ਵੀਰ?
ਇਹ ਵੀ ਜੀ ਕਿੰਨੇ ਚਿਰ ਦੀ ਚੈੱਕ ਪਾਸ ਜੀ?
ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਗਰੰਟੀ, ਅੱਠ ਕਿਲੋ ਸੱਤ ਮੰਨ ਕੇ ਖੜੇ ਕੋਈ ਦੋ ਦੇ ਦੇ ਕੋਈ ਦਸ ਹਜ਼ਾਰ ਕਿਲੋ ਸੀ।
ਅੱਛਾ ਜੀ, ਤੇ ਦੁੱਧ
ਉਹ ਤੈਨੂੰ ਦੱਸਿਆ ਧਿਆਨ ਹੀ ਨਹੀਂ ਕੀਤਾ, ਜੋ ਵੀ ਆ ਗਿਆ ਮੁੜ ਕੇ ਵੇਖਿਆ ਹੀ ਨਹੀਂ ਕਰਮਾਂ ਵਾਲੀ ਵੱਲ। ਲਈਆ ਬੜੇ ਸ਼ੌਂਕ ਨਾਲ ਫੁੱਲ ਵੱਡੀ ਆ।
ਕੱਦ ਚੰਗਾ ਵੱਡਾ, ਫੁੱਲ ਘੱਡੇ ਕੱਦ ਦੀ।
ਤੇ ਬਾਕੀ ਇੱਧਰ ਹੀ ਇੱਦਾਂ ਹੀ ਬਹਿ ਜਾਣਾ ਭਰੇ ਬਾਜ਼ਾਰ, ਭੁੜਕਣ ਵਾਲੀ ਨਹੀਂ ਉਹ ਕਰਮਾਂ ਵਾਲੀ, ਕਿਤੇ ਦੂਰ ਹੋ ਕੇ ਵਿਖਾ ਦੇ ਕੱਦ ਵਿਖਾ, ਸਨਾਪ ਵਿਖਾ, ਵੇਖ ਕਿੱਡਾ ਵੱਛੀ ਨੂੰ ਜੱਗੇ ਰਵੇ। ਆਹ ਸ਼ੈਣਾ ਵਾਲੀ ਲੱਭਦੀ ਏ ਵੇ।
ਠੀਕ, ਲੈ ਜਾਓ ਜੀ,
ਥਣ ਥੁਣ ਖਾ ਲਾਗੋ ਕਿੱਡਾ ਸਪੈਸ਼ਲ ਲੱਗਾ ਵੱਛੀ ਨੂੰ ਵੇ, ਗੁਲਾਬੀ ਥਣ ਲੱਗਾ, ਕਾਤੋਂ ਗੱਲਾ ਵੇ।
ਲੈ ਜਾਓ ਜੀ,
ਹਾਂ ਤੇ ਇਹੀ ਵੀਰ ਫਾਰਮ 'ਚ ਵੱਛੀ ਹੁੰਦੀ ਆ ਨਾ, ਪੰਜਾਹ ਹਜ਼ਾਰ ਵੀ ਅੰਮ੍ਰਿਤਸਰ ਹੀ ਦਿੰਦੇ ਆ, ਕਿਲੋ ਦੁੱਧ ਨਹੀਂ ਨਾ ਕੋਈ ਗੱਭਣ ਤੇ ਨਾ ਕੋਈ ਗੱਲ ਨਾ ਕੋਈ ਬਾਤ।
ਬੋਦੀ ਵਾਲੀ ਏ। ਹਾਂਜੀ, ਆਹ ਉਹ ਪੰਜਾਹ ਪੰਜਾਹ ਹਜ਼ਾਰ ਦੀਆਂ ਉਹਦੀਆਂ ਅਮਸਰਾਂ ਹੀ ਵਿਕਦੀਆਂ,
ਹਾਂ ਅੰਤਰਾ ਵੇਖਦੀ ਆ,
ਚੰਗੇ ਵੱਡੇ ਕੱਦ ਕਾਠ ਦੀ ਆ, ਤੋਕੜ ਗੱਭਣ ਗਾਂ।
ਚੰਗੇ ਵੱਡੇ ਕੱਦ ਕਰਦੀ। ਹਾਂ ਤੋਕੜ ਗੱਭਣ। ਥਣ ਥੁਣ ਖਾ ਵੇਖ, ਥਣ ਥੁਣ ਬੜੇ ਸਪੈਸ਼ਲ ਆ ਵੱਛੀ ਨੂੰ ਵੇਖ, ਗੁਲਾਬੀ ਥਣ ਕਾਤੋਂ ਗੱਲਾਂ ਵੇ ਵੇ ਥਣ ਥੁਣ ਬੜਾ ਸਪੈਸ਼ਲ ਲੱਗਾ ਵੱਛੀ ਨੂੰ ਵੇਖ।
ਇਹਦਾ ਮੁੱਲ ਵੀ ਜੀ?
ਯਾਰ ਕਿਥੋਂ ਆਈ ਇਹ ਪਚਾਸੀ ਹਜ਼ਾਰ ਦੀ, ਹਾਂ ਉਹ ਲਿਆਏ ਆ, ਤੇ ਹੁਣ ਦੇ ਦੇ ਪੰਜਾਹ ਹਜ਼ਾਰ ਦੇ ਦੇ,
ਹੂੰ ਹਾਂਜੀ, ਮਾਂ ਤਾਂ ਕਰਦੀ
ਹਜ਼ਾਰ ਖੰਡ ਨਹੀਂ ਛੱਡਣਾ, ਦਸ ਹਜ਼ਾਰ ਛੱਡ ਦੇਣਾ, ਚਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਵੀਰ।
ਚਾਲੀ ਚੋਂ ਤਿੰਨ ਹਜ਼ਾਰ ਛੱਡ ਦਈਏ,
ਚਾਰੇ ਦੰਦ ਹੋਊਗੀ, ਤਿੰਨਾਂ ਮਹੀਨੇ ਦੇ ਚੈੱਕ ਪਾਸ ਹੋਊਗੀ, ਅੱਠ ਕਿਲੋ ਦੁੱਧ ਹੋਊਗਾ, ਕੋਈ ਸੱਤ ਕਰਕੇ ਖੜੇ,
ਚਾਲੀ ਚੋਂ ਤਿੰਨ ਛੱਡ ਦਈਏ,
ਸੈਂਤੀ ਦੀ ਦੇ ਦਾਂਗੇ ਅੱਜ। ਪਰ ਕੱਦ ਵਜਨ ਵੇਖ ਲੈ ਜੱਗੇ ਵੀ ਤੇ ਕੀ ਹੈ, ਤਿਆਰ ਹੋਈ ਇਹ ਨਾ ਵੀ ਕਿ ਪਚਾਸੀ ਨੱਬੇ ਦੀ ਤੇ ਕੀ ਵਿਕਣਾ ਵਾ, ਹੀਰਾ ਵਾ, ਪੂਰੇ ਪੈਂਤੀ ਦੀ ਦੇ ਦਾਂਗੇ।
ਇੱਕ ਹਜ਼ਾਰ ਹੋਰ ਛੱਤੀ ਦੀ ਦੇ ਦਾਂਗੇ ਬਸ।
ਹੋਰ ਦੱਸ।
ਠੀਕ ਹੈ, ਛੋਟ ਹੀ ਹੋਣੀ ਬਸ।
ਹਾਂਜੀ ਇਹ 'ਚ ਛੋੜ ਹੀ ਨਹੀਂ ਜੇ ਪਰ
ਬਾਕੀ ਅੱਗੇ ਜਰਸੀ, ਪਿਓਰ ਜਰਸੀ ਪੰਜਾਬ ਵਾਲੀ।
ਇਹ ਵੀ ਚਾਰੇ ਦੰਦ ਆ ਵੱਛੀ ਮੂੰਹ।
ਅੱਛਾ ਜੀ, ਇਹ ਕਿੰਨੇ ਚਿਰ ਦੀ ਚੈੱਕ ਪਾਸ ਜੀ?
ਹਾਂਜੀ ਸਾਢੇ ਤਿੰਨ ਮਹੀਨੇ ਦੀ, ਤੇ ਦੁੱਧ ਇਹਦੇ ਕੋਲ ਵੀ ਅੱਠ ਕਿਲੋ, ਕੋਈ ਸੱਤ ਕਰਕੇ ਖੜੇ।
ਠੀਕ ਹੈ, ਤੇ ਦੁੱਧ? ਅੱਛਾ ਜੀ, ਛੇੜ ਤੇ ਮੜੀ।
ਇੱਧਰ ਇੱਧਰ ਅੱਗੋਂ ਖਾ ਦੇ, ਇੱਧਰ ਕੋਈ ਪਹਾੜਾ ਨਹੀਂ, ਕੋਈ ਮੰਗਾ ਨਹੀਂ ਇਹਦੇ ਅੱਗੇ ਵੀ ਪਾਉਣਾ ਇੱਧਰ।
ਇਧਰ ਮਾੜਾ ਜਿਹਾ ਵੱਛੀ ਦਾ ਕੈਮਰੇ ਤੋਂ ਡਰ ਜਾਂਦੀ ਆ ਵਾ, ਜਿੱਦਾਂ ਮਰਜ਼ੀ ਭਰੇ ਬਾਜ਼ਾਰ 'ਚ ਵੇਖ ਥਾਂ ਚੱਡਾ ਇਹਦਾ ਵੀ ਹੈਗੀ ਕੋਈ ਗੱਲਬਾਤ ਇਹਦੇ ਵੀ ਆ।
ਬਾਕੀ ਇਹ ਫਿਕਸ ਜੇਡਰ ਦੀ ਆ।
ਸਟਰ ਦੀ ਆ, ਕੋਈ ਲਮਕਾਵਾ ਵਾ ਨਾਣੀ ਜਰਸੀ ਵੱਛੀ ਨੂੰ ਜੱਗੇ ਵੀਰ।
ਖੋਲੋ ਜੀ, ਇਹ ਪਿਓਰ ਪੰਜਾਬ ਵਾਲੀ ਜਰਸੀ ਜੀ।
ਪੰਜਾਬ ਵਾਲੀ ਵੱਡੀ ਜਰਸੀ ਆ, ਥਾਂ ਥੁਣ ਬਹੁਤ ਜ਼ਿਆਦਾ ਚੰਗਾ ਵਾ,
ਥਾਣ ਥੂਣ ਚੰਗਾ ਲੱਗਾ ਜੀ, ਬੋਦੀ ਵਾਲੀ ਜੀ।
ਬੋਦੀ ਵਾਲੀ ਵੱਛੀ ਆ। ਥਾਂ ਚੱਡਾ ਹੋਵਾ ਕਿੱਡੀ ਸਫਾਈ ਆ, ਫਿਰ ਕੋਈ ਬਾਈ ਨਹੀਂ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਹਿਮਾਚਲ ਵਾਲੀ ਨਹੀਂ, ਕੋਈ ਨਿੱਕੀ ਜੀ।
ਚੈੱਕ ਪਾਸ ਆ, ਉਹਦੀ ਆਪਣੀ ਫੁੱਲ ਗਰੰਟੀ ਹੋਊਗੀ। ਅੱਜ ਕੱਲ੍ਹ ਤੇ ਆਮ ਨਾਰਮਲ ਲੋਕਾਂ ਨੇ ਖੇਡ ਫੜ ਲਈ ਆ, ਹਿਮਾਚਲੋਂ ਲਿਆ ਕੇ ਸੱਤ ਅੱਠ ਹਜ਼ਾਰ ਦੀ ਗਾਂ ਤੇ ਇੱਥੇ ਆਣ ਕੇ ਵੀਹ ਦੀ ਪੰਜੀ ਦੀ
ਹਾਂ, ਇਹਨੂੰ ਵਾਲ ਕੱਟ ਕੁੱਟ ਕੇ ਇਹ ਗੱਲਾਂ ਇਹ ਕਹਿ ਰਹੀਆਂ ਇੱਥੋਂ ਦੀ ਇੱਥੋਂ ਦੀ ਆ ਰੀਜਨਲ ਪੰਜਾਬ।
ਆ। ਪੰਜਾਬ
ਕੱਦ ਵੇਖ ਲੈ ਕੋਈ ਵੀਰ ਭਰਾ,
ਦੂਜੀ ਗੱਲ ਇਹ ਆ ਵੀ ਹਿਮਾਚਲ ਵਾਲੀ ਜਰਸੀ ਆਹ ਰੰਗ ਚ ਆਉਂਦੀ ਨਹੀਂ ਆ, ਸਭ ਤੋਂ ਵੱਡੀ ਗੱਲ ਹੀ ਇਹ ਆ।
ਇਹ ਰੰਗ ਚ ਆਉਂਦੀ ਨਹੀਂ ਆ।
ਹਿਮਾਚਲ ਵਾਲੀ ਜਰਸੀ ਹੁੰਦੀਆਂ ਚਿੱਟੀਆਂ ਜੀਆਂ।
ਇਹ ਦੋਵੇਂ ਹਾਂ ਦੋਵੇਂ ਵੱਛੀਆਂ ਪਹਿਲੇ ਸੂਏ ਦੋ ਦੀਆਂ ਦੋ ਦੀਆਂ ਲਿਆਏ ਸੀ, ਹੁਣ ਚੁੱਕ ਗਿਆ ਵਾ ਮੂੰਹ ਦੀਆਂ ਕਰਮ ਵਾਲੀਆਂ ਦੋਵੇਂ।
ਹਾਂਜੀ,
ਤੇ ਆ ਵੇ ਆ ਭਰਾ ਬਾਜ਼ਾਰ ਆ, ਕੋਈ ਪਰਵਾਹ ਹੀ ਨਹੀਂ ਕਰਮ ਵਾਲੀ ਨੂੰ, ਇੱਦਾਂ ਹੀ ਬਹਿ ਜਾਣਾ ਬਿਨਾਂ ਮੰਗੇ ਤੋਂ ਬਹਿ ਬੂ ਜਾਣਾ।
ਹੈ ਚੰਗੀ ਠੰਡੀ ਧੀਰੀ ਆ।
ਥਣ ਥੁਣ ਵੇ ਪਹਾੜੀ ਵਾਲਾ ਜਿੱਦਾਂ ਵੱਛੀ ਤਿਆਰ ਹੁੰਦੀ ਹੈ ਨਾ, ਉਹਦੇ ਵੀ ਫੁੱਟ ਫੁੱਟ ਬਾਹਰ ਆਉਂਦੀ ਆ।
ਲੈ ਜਾਓ ਵੀ ਜੀ।
ਹਾਂਜੀ,
ਇਹ ਵੀ ਵੱਛੀ ਚੰਗੀ ਆ, ਚੰਗੀ ਗਾੜੀ ਰਿਕਾਰਡ ਦੀ ਆ, ਵੀ ਗਾਂ ਵੱਛੀ ਸਾਂਭਣ ਵਾਲੀ ਤਿਆਰ ਹੋਈ ਵੱਛੀ ਰੁਪਈਆਂ ਦੀ ਆ।
ਯਾਦ ਕਰਤੂਤ ਵਾਲੀ ਹੋ ਜੱਗੇ ਵੀਰ। ਵੀਰ ਦੋਵਾਂ ਵੱਛੀ ਆ ਜੀ, ਵਾਧੂ ਨਫਾ ਵਾ, ਵਾਧੂ ਨਫਾ, ਜਿੰਨਾ ਮਰਜ਼ੀ ਕੋਈ ਲੈ ਲੇ।
ਇਹ ਆ ਵੀ ਗਾੜੀ ਹੈ ਚੈੱਕ ਪਾਸ ਦੋਵੇਂ ਹੀ।
ਚੈੱਕ ਪਾਸ ਦੋਵੇਂ।
ਹਾਂਜੀ, ਇਹਦਾ ਮੁੱਲ ਵੀ ਜੀ
ਹਾਂਜੀ, ਚਾਲੀ ਹਜ਼ਾਰ ਦੇ ਦਈਏ, ਪੈਂਤੀ ਦੀ,
ਕਰਦੀ ਥੋੜਾ ਬਹੁਤਾ ਇੱਕ ਹਜ਼ਾਰ ਹੋਰ ਛੱਡ
ਬੱਤੀ ਹਜ਼ਾਰ ਦੇ ਦਾਂਗੇ, ਬੱਤੀ ਹਜ਼ਾਰ ਦੀ ਦੇ ਦਾਂਗੇ, ਪਰ ਬੱਤੀ ਹਜ਼ਾਰ ਦੀ ਇਹ ਸ਼ੈ ਆਉਣੀ ਨਹੀਂ।
ਬੱਤੀ ਹਜ਼ਾਰ ਦੀ ਦੇ ਦਾਂਗੇ ਜੀ, ਬਾਹਰੋਂ ਨਹੀਂ ਆਉਣੀ।
ਤਿਆਰ ਹੋਈ ਵੱਛੀ ਵੀ ਪੈਂਹਠ ਦੀ।
ਤੇ ਗਾੜੀ
ਹਾਂਜੀ, ਅੱਧ ਮੁੱਲ ਤੇ ਅੱਜ ਦੇਣ ਦੇ ਆਪਾਂ ਤੇ, ਬਾਕੀ ਕੋਈ ਫੋਨ ਲਾਵੇ ਵੀਰ ਭਰਾ ਮੋੜਦਾ ਨਹੀਂ ਦੇ, ਪਤਾ ਨਹੀਂ ਕਰਮ ਵਾਲੀਆਂ ਕਿੱਥੇ ਦੇਣੀਆਂ ਵਾ। ਪਰ ਸਾਨੂੰ ਸੁਣ ਚੱਡੇ ਇਹ ਨਹੀਂ ਕਿਸੇ ਮਾਲ ਦੀ ਬਾਈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੋਊਗਾ। ਜਿਹੜੀ ਗੱਲ ਹੋਊਗੀ ਭੂਰ ਛੱਡਾ ਕਿਸੇ ਦਾ।
ਹਾਂਜੀ,
ਆਹ ਵੇ ਬੂਰੀ ਮੈਂ ਦੀ ਬੜੀ ਜ਼ਿਆਦੀ ਡਿਮਾਂਡ ਈ ਆ, ਬੂਰੀ ਮੈਂ ਹੀ ਵੇਖ।
ਅੱਛਾ ਜੀ। ਤੇ ਕਿੰਨਵਾਂ ਸੂਆ ਜੀ?
ਤੇ ਸੂਆ ਮੈਂ ਇਹਨੂੰ ਦੂਜਾ ਝੋਟੀ ਨੂੰ ਤੁਹਾਡੇ ਸਾਹਮਣੇ ਆਪਾਂ ਥੋੜਾ ਕੋਈ ਬਣਾ ਦੇਣਾ, ਕੋਈ ਸਿੰਘ ਨੂੰ ਹੱਥ ਫਿਰਿਆ ਹੋਵੇ ਵਿਖਾ ਦਿਓ, ਕੋਈ ਹੋਵੇ ਕੋਈ ਗੱਲਬਾਤ ਜੋ ਕੋ ਮਹਾਰਾਜ ਲੋਈ ਰੀਜਨਲ ਆ ਇਹ ਜੱਗੇ ਵੀਰ।
ਠੀਕ ਹੈ। ਅੱਛਾ ਜੀ, ਤੇ ਦੁੱਧ ਕਿੰਨਾ ਜੀ?
ਦੁੱਧ ਜੱਗੇ ਵੀਰ ਇੱਕੋ ਹੀ ਘਰੋਂ ਆਈ ਆ ਇਹ ਵੀ ਕਰਮਾਂ ਵਾਲੀ, ਦੁੱਧ ਇਹਦੇ ਕੋਲ ਹੀ ਕਰਮਾਂ ਵਾਲੀ ਕੋ ਅੱਠ ਕਿਲੋ ਘਟ ਗਈ ਆ, ਵੰਡ ਨਹੀਂ ਖਾਦਾ ਵੀ ਇਹਨੇ ਆ ਕੇ ਕਰਮਾਂ ਵਾਲੀ ਨੇ।
ਹਾਂਜੀ, ਆ ਥੋੜਾ ਜੀ ਘੱਟ ਲਾਇਆ।
ਤੇ ਦੁੱਧ ਹੋਊਗਾ ਅੱਜ, ਅੱਜ ਦੁੱਧ ਹੋਊਗਾ ਸੱਤ ਛੇ, ਸਾਢੇ ਛੇ ਕਰਕੇ ਦੇ ਭਰਾ, ਅੱਧਾ ਕਿਲੋ ਘੱਟ ਕਰਕੇ ਲਾਵੇ।
ਹਾਂਜੀ, ਆ ਬੱਚਾ ਜੋ ਮਗਰ ਕੱਟਾ ਕਿ ਮਗਰ ਕੱਟੀ ਏ?
ਕੱਟਾ ਜੱਗੇ ਵੀਰੇ।
ਬੂਰਾ ਕਾਲੀ ਕਾਲਾ ਕੱਟਾ ਜੋ ਮਗਰ, ਬੂਰੀ ਮੈਂ।
ਹਾਂਜੀ, ਤੇ ਪੂਰੀ ਮੈਂ ਜੇ। ਤੇ ਦੂਜਾ ਸੂਆ ਸੂਈ ਆ,
ਤੇ ਖੋਲੋ ਮੈਨੂੰ ਇਹਨੂੰ। ਖਾਣਾ ਦਾ ਗੈਪ ਸਾਈਜ਼ ਚੰਗਾ ਜੀ।
ਤੇ ਪਹਿਲੇ ਸੂਏ ਨੇ ਬੂਰੀ ਕੱਟੀ ਦਿੱਤੀ, ਉਹਨਾਂ ਨੇ ਵੇਚ ਲਈ ਆ।
ਅੱਛਾ ਜੀ,
ਇੱਕ ਸੂਆ ਬੂਰਾ ਦਿੰਦੀ, ਇੱਕ ਸੂਆ ਕਾਲਾ ਬੱਚਾ ਦਿੰਦੀ।
ਖੋਲੋ।
ਤੇ ਬਾਕੀ ਸਨਾਪ ਸਨੂਪ ਦੀ ਬੜੀ ਚੰਗੀ ਆ।
ਇਹ ਆ ਵੀ ਕੋਈ ਬੂਰੇ ਮਾਲ ਦੀ ਡਿਮਾਂਡ ਜ਼ਿਆਦੀ ਹੁੰਦੀ ਆ, ਉਹ ਭੈਣ ਭਰਾ ਵਾਲਾ ਕੋਈ ਲੈ ਗਿਆ ਦੁੱਧ ਫੇਰ ਅੱਠ ਨੌ ਕਿਲੋ ਕਰ ਜੂਗੀ, ਦੋ ਚਾਰ ਦਿਨ ਸਾਂਭਣ ਵਾਲੀ ਆ।
ਹਾਂ, ਹੱਸ ਕੇ ਹੱਸ ਕੇ ਜੱਗੀ ਵੀਰ
ਵੀ ਇਹ ਥੋੜਾ ਵੰਡ ਵੁੰਡ ਤੇ ਥੋੜਾ ਘੱਟ ਖਾਧਾ ਆਪਣੇ ਕੋਲ ਆਣ ਕੇ।
ਜੀ ਨਹੀਂ ਧਰਿਆ ਵੀ ਪਰਸੋਂ ਹੀ ਮਾਲ ਆਇਆ ਵਾ ਇਹ, ਤੇ ਆਪਾਂ ਨਵਾ ਧਵਾ ਕੇ ਜਦੋਂ ਪਾਤਾ।
ਹਾਂਜੀ,
ਚਲੋ ਅੱਜ ਇੱਕ ਦਿਨ ਤੈਨੂੰ ਪਤਾ ਡੰਗਰ ਜੀ ਜੂ ਲਾਉਣ ਤੇ ਕਰ ਜਾਂਦਾ। ਥਣ ਥੁਣ ਵੇ ਨੋਕ ਵਾਲਾ ਥਣ ਲੱਗਾ ਕਿੱਡਾ ਵੰਡਾ ਵਿਰਲਾ ਭਵੀ ਦੀ ਕਿੰਨੀ ਆਵੇ।
ਖਾਣ ਥੂਣ ਚੰਗਾ ਲੈ ਜਾਓ।
ਹਾਂ, ਬਾਕੀ ਚਲੋ ਅੱਜ ਮੁੱਲ ਵੀ ਫੰਡਰ ਵਾਲਾ ਹੀ ਕਰ ਦੇਣਾ ਇਹਦਾ। ਮੁੱਲ ਕੋਈ ਵੇਖੇ ਵੀਰ ਭਰਾ ਕੀ ਹੋ ਜਾਣਾ ਇਹਦਾ। ਛੋਟਾ ਮੁੱਲ ਕਰਕੇ ਦੇ ਲੈਣ ਵਾਲੀ ਗੱਲ ਆ, ਕੋਈ ਜ਼ਿਆਦਾ ਵੱਡਾ ਪਾਣਾ ਨਹੀਂ ਇਹਦਾ ਵੀ ਕਰਮਾ ਜੀ।
ਵੀ ਬੂਰੀ ਮੈਂ ਡਿਮਾਂਡ ਥੋੜੀ ਵੱਧ ਰਹਿੰਦੀ ਆ, ਸਿੰਗ ਸੁੰਗ ਛੋਟੇ ਆ। ਇਹ ਵੀ ਕਈ ਸ਼ੌਕੀਨ ਬੂਰੀਆਂ ਰੱਖਣ ਦੇ ਸ਼ੌਕੀਨ ਜਿਹੜੇ ਵੀਰ ਉਹਨਾਂ ਹੱਥੇ ਆਏ।
ਹਾਂਜੀ,
ਹਾਂਜੀ, ਇਹਦਾ ਮੁੱਲ ਵੀ ਜੀ
ਪਚਵੰਜਾ ਹਜ਼ਾਰ
ਛੋਟ ਹਾਂਜੀ ਪੂਰੇ ਪੰਜਾਹ ਹਜ਼ਾਰ ਦੀ ਦੇ ਦਾਂਗੇ।
ਹਜ਼ਾਰ ਦੋ ਨਹੀਂ ਛੱਡਣਾ, ਪੰਜ ਹਜ਼ਾਰ ਛੱਡ ਦੇਣਾ, ਪੂਰੇ ਪੰਜਾਹ ਹਜ਼ਾਰ ਦੇਣਾ।
ਬੂਰੀ ਮੱਝ ਮਗਰ ਕਾਲਾ ਕਟਾ ਤੇ
ਪੂਰੀ ਮੈਂ ਮਗਰ ਕੱਟਾ ਜਿੰਨਾ ਚਿਰ ਕਿਨ ਵੇ ਹੁਣ ਥਣ ਚੱਡੀ ਦੀਆਂ ਬੜੀਆਂ ਸਫਾਈਆਂ, ਜਿੰਨੀ ਵੀ ਮੈਂ ਚੰਗੀ ਆ ਵੇ।
ਸਾਰਾ ਸੂਆ ਚੋ ਕੇ ਤੇ ਭਾਵੇਂ ਚਾਲੀ ਹਜ਼ਾਰ ਦੀ ਫਿਰ ਵੇਚ ਦੇ।
ਚਾਲੀ ਦੀ ਛੱਡ ਕੇ ਪੰਤਾਲੀ ਦੀ ਹੈ ਵੀਰੇ, ਵਧਣੀ ਆ ਗਾਂ ਗਾਂ। ਉਹ ਮਗਰ ਬੱਚਾ ਵੀ ਹੈਗਾ, ਸਭ ਕੁਛ ਆ। ਤੋਕੜ ਗੱਭਣ, ਇਹੋ ਜਿਹੀ ਤੋਕੜ ਗੱਭਣ ਆਪਾਂ ਸੱਠ ਹਜ਼ਾਰ ਦੀ ਮੈਂ ਵੇਚ ਦਈਦੀ ਆ।
ਹਾਂਜੀ,
ਚਲੋ ਅੱਜ ਜਾਇਜ਼ ਮੁੱਲ ਤੋਂ ਲਈ ਆ, ਜਾਇਜ਼ ਤੇ ਹੀ ਦੇਣੀ ਆ। ਬਾਕੀ ਖੀਰ ਕੋਈ ਆਪਣੀਆਂ ਦੋ ਜਿਹੜੀਆਂ ਚੈੱਕ ਪਾਸ ਆ, ਗਰੰਟੀ ਨਾਲ ਚੈੱਕ ਪਾਸ ਹੋ ਗਈ ਆ।
ਬਾਕੀ ਕੋ ਹਾਂਜੀ ਹਾਂਜੀ
ਚੌਵੇਂ ਪੰਜੇ ਡੰਗਰ ਹੈਗੇ ਦਾ ਭੂਰ ਛਟਾ ਥਣ ਬਾਅਦ ਘਾੜ ਹੋਏ, ਆਪਾਂ ਜ਼ਿੰਮੇਵਾਰ ਬੈਠੇ ਆ।
ਠੀਕ ਹੈ ਜੀ।
ਬਾਕੀ ਕੋਈ ਫੋਨ ਫਾਨ ਲਾ ਕੇ ਮੋੜਦੇ ਨਹੀਂ ਵੀਰ ਜੀ।